ਹੁੰਦਾ ਵਾ ਕੰਮ ਤਾਂ ਕੋਈ ਵੀ ਔਖਾ ਨਹੀਂ, ਕਰਨ ਵਾਲਾ ਚਾਹੀਦਾ ਬੰਦਾ ਕਿ ਨਹੀਂ?
So hey guys, welcome back to channel Aman Cheema vlogs. ਤੁਹਾਡਾ ਸਵਾਗਤ ਆ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ।
ਪਿਆਰ ਆਏ ਹੁੰਦਾ ਵਾ।
ਉਹ ਠੱਕ ਠੱਕ ਨਹੀਂ ਹੁੰਦੀ, ਐਂ ਕਰਕੇ ਆਉਂਦਾ। ਦੋਸਤੋ, ਇੱਧਰ ਮੰਮੀ ਸਾਡੇ ਬੈਠੇ ਹੋਏ ਨੇ।
ਹੈਲੋ ਗਾਇਸ, ਗੁੱਡ ਮਾਰਨਿੰਗ ਜੀ। ਗਾਇਸ, ਮੈਂ ਕਾਜੂ ਕਤਲੀ ਖਾ ਰਹੀ ਹਾਂ, ਮੇਰਾ ਵਰਤ ਹੈ, ਪਰ ਫਿਰ ਵੀ ਮੈਂ ਖਾ ਰਹੀ ਹਾਂ ਕਿਉਂਕਿ ਮੈਂ ਵਰਤ ਰੱਖਿਆ ਨਹੀਂ। ਹੋਏ ਮਹਿੰਦੀ ਮੈਂ ਲਾ ਲਈ ਸੀਗੀ ਕੁੜੀ ਵਾਲੀ ਆ ਦੇ ਚੜੀ ਆ ਨਾ ਕਿੰਨੀ ਸੋਹਣੀ।
ਹਾਂ ਹਾਂ
ਆ ਰੀਤੇ ਨੇ ਵੀ ਲਾਈ ਸੀ ਚੰਦਰਮਾ ਵਾਲੀ, ਚੰਦਰਮਾ ਵਿੱਚ ਤਾਰੇ ਵੀ ਚੜਾਏ ਸੀ।
ਕੀ ਨਾਮ ਹੈ ਜੀ ਤੁਹਾਡਾ?
ਚੱਲ ਨਹੀਂ ਹਜੇ ਨਹੀਂ ਚੜਾਵਾਂਗੇ, ਕੋਠਾ ਪੈ ਲੈਣ ਤੋਂ ਫੇਰ ਚੜਾਵਾਂਗੇ।
ਚੜਾਤਾ ਫਿਰ। ਹਾਈ ਚੜਾਉਂਗਾ। ਗਾਇਸ, ਕੋਠਾ ਪੈ ਰਿਹਾ ਸਾਡਾ, ਚੈੱਕ ਕਰੋ ਗਾਇਸ।
ਜੇ ਵਿਆਹ ਕਰਾਉਣਾ ਕੋਠਾ ਪਾਉਣਾ ਪੈਣਾ ਵਾ ਕਹਿੰਦਾ।
ਹਾਂ, ਰੋਜ਼ ਹਜੇ ਇੱਥੇ ਬੜਾ ਕੰਮ ਪਿਆ, ਸਰੀਆ ਆ ਗਿਆ ਦੋਸਤੋ ਜੀ। ਹਜੇ ਗਾਇਸ ਬੜਾ ਕੰਮ ਪਿਆ ਵਾ, ਹਜੇ ਤਾਂ ਸਟਾਰਟਿੰਗ ਹੋਈ ਹੈ। ਮੈਨੂੰ ਤਾਂ ਹੁਣੀ ਤੋਂ ਏਦਾਂ ਲੱਗਣ ਲੱਗ ਗਿਆ ਕਦੋਂ ਹੋਊਗਾ। ਅੱਜ ਇੱਥੇ ਸਾਰਾ ਦੇਖੋ ਇੱਟਾਂ ਇੱਟਾਂ ਖਿਲਰੀਆਂ ਪਈਆਂ ਨੇ। और अंकल जी ठीक हो? ਜੀ ਇਹ ਦੇਖੋ। ਹਾਂ, ਚਲੋ ਕੋਈ ਗੱਲ ਨਹੀਂ ਦੋਸਤੋ।
ਸਰੀਏ ਵੱਢੇਗਾ?
ਨਾ।
ਵੱਢਣ ਨਹੀਂ ਲੱਗੇ ਜੀ ਹਜੇ, ਉਹ ਲੈਂਥਾਂ ਸਿੱਧੀਆਂ ਕਰ ਦੇ। ਦੇਖੀ ਸਾਨੂੰ ਕਹਿੰਦੇ ਸਰੀਆ ਵਢਾ ਕੇ ਦੋ, ਵਢਾ ਕੇ ਮਹਿੰਗਾ ਪੈਂਦਾ ਸੀ।
ਹੂੰ।
ਫੇਰ ਅਸੀਂ ਅਸੀਂ ਲੈਂਥਾਂ ਲਿਆਤੀਆਂ। ਮਤਲਬ ਉਹ ਸਾਨੂੰ ਦੁਕਾਨ ਵਾਲਾ ਪਤਾ ਕਹਿੰਦਾ, ਕਹਿੰਦਾ ਭੈਣ ਜੀ ਉਹ ਪਤਾ ਕੀ ਕਹਿੰਦੇ ਆ ਬਈ ਦਰਜੀ ਤੋਂ ਪਹਿਲਾਂ ਤਾਂ ਦੁਕਾਨ ਤੋਂ ਕੱਪੜਾ ਲਿਆਓ, ਕੱਟ ਕੇ ਦੇ ਦਿਓ, ਸਿਲਾਈਆਂ ਅਸੀਂ ਆਪੇ ਮਾਰ ਲਾਂਗੇ।
ਹੂੰ।
ਕਹਿੰਦਾ ਐਂ ਕਹਿੰਦੇ ਆ, ਪਰ ਕਹਿੰਦਾ ਜੇ ਤੁਸੀਂ ਠੇਕਾ ਦਿੱਤਾ ਤੁਸੀਂ ਦੇ ਦਿਓ, ਉਹਨਾਂ ਨੂੰ ਕਹੋ ਆਪੇ ਕੱਟਣਗੇ, ਵੀ ਸਾਡੇ ਕੋਲ ਕਟਿੰਗ ਵਾਲਾ ਸਿਸਟਮ ਹੀ ਹੈ ਨਹੀਂ ਗਾ। ਠੀਕ ਆ, ਠੀਕ। ਗਾਇਜ਼ ਆ ਨਾਨੀ ਰਾਤ ਦਵਾਈ ਦੇ ਕੇ ਗਈ ਸੀ ਇਹਨਾਂ ਦੀ ਕਾਜੂ ਕਤਲੀ, ਤੇ ਮੈਂ ਡੱਬਾ ਮੂਹਰੇ ਰੱਖਿਆ ਹੋਇਆ, ਜਿੰਨੀ ਦੇਰ ਮੁੱਕ ਜਿੰਨੀ ਦੇਰ ਛੱਡਣੀ।
ਪੰਜ ਸੌ ਰੁਪਏ ਵੀ ਅੱਗੇ ਸੀਗੇ।
ਪੰਜ ਸੌ ਨਹੀਂ, ਗਿਆਰਾਂ ਸੌ।
ਹੂੰ। ਹਾਂ, ਫਿਰ ਮੇਰੇ ਤਾਂ ਹਿੱਸਾ ਦੇ।
ਪੰਜ ਪੰਜ ਸੌ ਦੋਨਾਂ ਨੂੰ ਦੇ ਕੇ ਗਿਆ, ਮੈਨੂੰ ਡੱਬਾ ਦੇ ਕੇ ਗਿਆ।
ਚਲੋ ਫਿਰ ਦੋ ਹਿੱਸਾ, ਤੇਲ ਪਵਾਉਣਾ ਮੈਂ।
ਦੀਵਾਲੀ ਅੱਗੋਂ ਹੀ ਦੇਵੇ, ਹਜੇ ਵਰਤ ਅੱਜ।
ਤੇਲ ਪਵਾਉਣਾ, ਚਲੋ ਦੋ ਫਿਰ।
ਕਾਹਦੇ ਚ?
ਮੋਟਰਸਾਈਕਲ ਕਿੰਨੇ ਦਾ?
ਹਾਂ, ਕੱਲ ਤਾਂ ਪਵਾਇਆ ਸੀ ਪੰਜ ਸੌ ਦਾ।
ਪੰਜ ਸੌ ਦਾ ਪਵਾਤਾ।
ਹੂੰ
ਪੈਸੇ ਏਦਾਂ ਦੇ ਘਰ ਦੇ ਕਿੱਥੇ ਮਿਲਣੇ ਆ?
ਪਤਾ ਜਿੰਨੀ ਅਸੀਂ ਤਰੱਕੀ ਕੀਤੀ ਆ ਆਪਦੇ ਸਮੇਂ 'ਚ, ਮੈਂ ਨਾਂ ਨਹੀਂ ਲੈਣਾ ਚਾਹੁੰਦੀ। ਹੁਣੇ ਅਸੀਂ ਇੱਕ ਬੰਦੇ ਕੋਲੋਂ ਆਏ ਆ ਜਿਹਦੇ ਕੋਲ ਅਸੀਂ ਗਏ ਸੀ, ਤੁਹਾਨੂੰ ਤਾਂ ਪਤਾ।
ਉਹ ਕਹਿੰਦਾ ਮੈਂ ਜਿੱਦਣ ਕੰਮ ਸ਼ੁਰੂ ਕੀਤਾ ਸੀ ਨਾ, ਕਹਿੰਦਾ ਮੈਂ ਸਾਈਕਲ ਤੇ ਹੁੰਦਾ ਸੀਗਾ, ਪਰ ਮੇਰੇ ਅੰਦਰ ਜਜ਼ਬਾ ਸੀ ਮੈਂ ਕੁਝ ਕਰਨਾ।
ਹੂੰ।
ਕਹਿੰਦਾ ਮੈਂ ਆਪਣੇ ਆਪ ਨੂੰ ਤਰਾਸ਼ਿਆ ਫਿਰ। ਕਹਿੰਦਾ ਉਹਦੇ ਤੋਂ ਫਿਰ ਮੈਂ ਇੱਕ ਟੁੱਟੀ ਜਿਹੀ ਸਕੂਟਰੀ ਲਈ ਮਾਰਕੀਟ ਜਾਣ ਨੂੰ। ਫਿਰ ਉਦੋਂ ਬਾਅਦ ਚੋਂ ਵੱਡ- ਮੈਂ ਮੋਟਰਸਾਈਕਲ ਲਿਆ। ਫਿਰ ਕਹਿੰਦਾ ਮੈਨੂੰ ਮੈਂ ਦੁਕਾਨ ਲਈ, ਪਹਿਲੇ ਛੋਟੀ ਦੁਕਾਨ ਲਈ, ਫਿਰ ਵੱਡੀ ਦੁਕਾਨ ਲਈ, ਫਿਰ ਦੋ ਦੁਕਾਨਾਂ ਇਕੱਠੀਆਂ ਲਈਆਂ। ਹੁਣ ਐਡੀ ਵਧੀਆ ਦੁਕਾਨ ਹੈ ਵੱਡੀ, ਮਤਲਬ ਵਧੀਆ ਅਗਲੇ ਨੇ ਆਪਣੀ ਬੇਸ ਬਣਾਇਆ। ਕਹਿੰਦਾ ਜੇ ਮੈਂ ਇੱਥੇ ਰਾਤ ਨੂੰ, ਇੰਨੀ ਮਾਰਕੀਟ ਬਣੀ ਆ ਨਾ, ਰਾਤ ਨੂੰ ਮੈਨੂੰ ਘੰਟਾ ਘੰਟਾ ਲੋਕ ਹਿੱਲਣ ਹੀ ਨਹੀਂ ਦਿੰਦੇ ਮਾਰਕੀਟ ਤੋਂ।
ਹੂੰ।
ਕਹਿੰਦਾ ਮੇਰਾ ਨੌ ਸਾਢੇ ਨੌ ਦਾ ਟਾਈਮ ਆ, ਮੈਨੂੰ ਗਿਆਰਾਂ ਵਜਾ ਦਿੰਦੇ ਇੱਥੇ। ਕਹਿਣ ਦਾ ਮਤਲਬ ਕਿ ਬੰਦੇ ਦੇ ਅੰਦਰ ਕੋਈ ਜਜ਼ਬਾ ਹੋਣਾ ਚਾਹੀਦਾ।
ਹਾਂ।
ਅਸੀਂ ਤਰੱਕੀ ਜਿੰਨੀ ਕਰੀ ਆ ਨਾ ਕਿਰਾਏ ਤੋਂ ਉੱਠ ਕੇ, ਤੈਨੂੰ ਸਾਡੇ ਨਾਲੋਂ ਜ਼ਿਆਦਾ ਕਰਨੀ ਪੈਣੀ ਆ।
ਨਹੀਂ ਕਰ ਲਾਂਗੇ ਤਰੱਕੀਆਂ ਵੀ। ਤਾਂ ਦੋਸਤੋ ਹਲੇ ਆਪਣਾ ਥੋੜਾ ਬਹੁਤਾ ਕੰਮ ਹੋ ਚੁੱਕਿਆ ਵਾ, ਬਾਹਰ ਸਰੀਏ ਸੁਰੀਏ ਵੱਢੀ ਜਾਂਦੇ ਕਿ ਸਵੇਰੇ ਆ ਗਏ ਸੀਗੇ। ਤਾਂ ਗਾਇਸ ਬਾਹਰ ਲੈਂਟਰ ਦਾ ਕੰਮ ਹੋ ਗਿਆ ਵਾ। ਤੇ ਇੱਧਰ ਤੇ ਇੱਧਰ ਆ ਦੇਖੋ, ਇੱਧਰ ਕੀ ਲੱਗੇ।
ਨਾਤੇ ਧੋਤੇ ਨਹੀਂ ਅਸੀਂ, ਮਹਿੰਦੀਆਂ ਲਾ ਲਈਆਂ ਸੀ ਰਾਤ। ਆ ਦੇਖੋ ਹੁਣ ਨੇਲ ਪੇਂਟ ਲਾ ਰਹੇ ਸੀਗੇ ਇਹਦੇ ਤੇ, ਆਪਣੀ ਯੂਵੀ ਮਸ਼ੀਨ 'ਚ ਸੁਕਾ ਰਹੇ।
ਸੁਕਾ ਕੇ ਕਿੱਥੇ ਜਾਣਾ ਤੁਸੀਂ ਨਾਲ ਪਿੰਡ ਨਾਲ ਪਿੰਡ ਲਾ ਕੇ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਰਵਾ ਚੌਥ ਸਾਰਾ ਲੰਘ ਗਿਆ।
ਨਾਲ ਪਿੰਡ ਲਾ ਕੇ ਜਾਣਾ ਕਿੱਥੇ?
ਤੂੰ ਹੀ ਆ ਦੇਖਾ ਹੁਣ ਜੱਬ ਪਾ ਕੇ ਬੈਠੀ ਹੋਈ ਹੈ ਲਾਉਣ ਨੂੰ ਇਹ।
ਓਏ ਉੱਤੇ ਨਾ ਹੱਥ ਲਾ ਮਨਿੰਦਰ।
ਨਾ ਨੰਨੇ, ਜੇ ਕੋ ਸਵਾਰਨਾ ਨਹੀਂ ਵਿਗਾੜਿਆ ਨਾ ਕਰ।
ਨਾ ਦੇਖੋ ਗਾਇਸ, ਮੈਨੂੰ ਤਾਂ ਇਹਦੀ ਕਲਰ ਦੀ ਲਾਈਟ ਬੜੀ ਸੋਹਣੀ ਲੱਗਦੀ ਆ। ਇਹ ਦੇਖੋ ਇਹਦੇ ਅੰਦਰ ਕੀ ਹੁੰਦਾ, ਕਈਆਂ ਨੂੰ ਬੜਾ ਚਾਅ ਹੁੰਦਾ ਦੇਖਣ ਦਾ, ਮੈਨੂੰ ਵੀ ਸੀਗਾ।
ਹੂੰ।
ਦੇਖ ਲਓ।
ਹਾਏ ਜਦੋਂ ਨੇਲ ਪੇਂਟ ਲਾ ਕੇ ਇਹਦੇ ਚ ਪਹਿਲੀ ਵਾਰੀ ਮੈਂ ਆਹ ਕੰਮ ਕੀਤਾ ਵਾ ਜ਼ਿੰਦਗੀ 'ਚ, ਜਦੋਂ ਨੇਲ ਪੇਂਟ ਲਾ ਕੇ ਇਹਦੇ 'ਚ ਹੱਥ ਜਿਹਾ ਰੱਖਦਾ ਨਾ, ਹਾਏ ਕੀੜੀਆਂ ਜਿਹੀਆਂ ਲੜਦੀਆਂ ਨੇ, ਆਏ ਨਹੁੰਆਂ ਨੂੰ ਖਿੱਚ ਜੀ ਪੈਂਦੀ ਹੈ।
ਹੈ ਮਾਰੀ ਗਾੜੀ ਕਦੇ ਮਾਰਾ ਸੀ?
ਨਹੀਂ ਤੈਨੂੰ ਹੋਇਆ ਸੀਗਾ?
ਨਾ ਭਰਾਵਾ, ਆ ਤੇਰੇ ਕੋਰ ਪੱਕੀ ਰਹਿਣ ਦੇ, ਮੇਰੇ ਕੋਰ ਤੇ ਅੱਗੇ ਲੱਗ ਗਈ ਆ।
ਫੇਰ ਦਰਦ ਹੋ ਰਹੀ ਸੀ?
ਲੈ ਹੋਰ ਉਂਗਲੀ
ਹਾਂ
ਰਹਿਣ ਦੇ, ਹੋ ਗਿਆ ਮੰਮਾ, ਦੁਬਾਰਾ ਕਰੋ।
ਲਾਵਾ, ਲੈ ਹੋਰ ਉਂਗਲੀ ਤੇ ਲਾਵਾ। ਨਹੀਂ,
ਬਸ ਹੁਣ ਇੰਨਾ ਉੱਥੇ ਗਾਹਾਂ ਲੈ ਹੈ ਤਾਂ ਸਹੀ ਚੀਜ਼ ਨੇ।
ਇੰਨੀ ਵਾਰੀ ਕਰ ਲਿਆ ਵਾ।
ਤੇਰੇ ਵਰਗੇ ਲਈ ਤਾਂ ਠੀਕ ਆ ਭਰਾਵਾ, ਗਾਲੇ ਕੱਢਦਾ ਰਹਿਣਾ, ਮਾੜੇ ਜਿਹੇ ਖਰਾਬ ਹੋਏ।
ਹਾਂ ਹਾਂ
ਤੂੰ ਤੀਹ ਸਕਿੰਟ ਟਿਕ ਕੇ ਬੈਠਾ ਰਿਹਾ ਕਰ ਬਸ।
ਲੈ ਤੇ ਮੈਂ ਇੱਕ ਡਿਜ਼ਾਈਨ ਪਾਉਣਾ।
ਨਹੀਂ ਡਿਜ਼ਾਈਨ ਨਹੀਂ ਪਾਉਣਾ ਗਾ, ਬਸ ਮੈਂ
ਲੈ ਜਾ ਦੇਖੋ ਇਹਦੇ ਅੰਦਰ ਆ ਦੇਖੋ ਲਾਈਟਾਂ ਜਿਹੀਆਂ ਲੱਗੀਆਂ ਨੇ।
ਦੇਖ ਲੈ ਕਿੱਡਾ ਹੋਰ ਔਨ ਆਫ ਤੇ ਦੱਬੀ, ਔਨ ਆਫ ਤੇ ਪਹਿਲਾ ਬਟਨ।
ਜਦ ਰੁਕ ਜਾ ਗਾਇਸ, ਉਹ ਤੇਰੀ ਭੈਣ ਨੂੰ ਤਾਂ ਉੱਪਰ ਨੂੰ ਆ ਜਾਂਦਾ ਵਾ।
ਮਨਿੰਦਰ ਗਾਲਾਂ ਕੱਢਦਾ ਮੈਂ।
ਰੀਤ ਆ ਡੋਲ ਨਾ ਦੇ ਨੇਲ ਪੇਂਟ।
ਦੇਖ ਲੈ ਕਰਕੇ ਨਾ ਕੰਮ ਥੱਲੇ ਰੱਖਤਾ ਹੁਣ। ਲੈ
ਰੀਤ ਨਾ ਹਲਾਈ ਜਾ।
ਰਹਿ ਗਿਆ।
ਯਾਰ ਆਹ ਹਿਲਾਉਂਦਾ ਵਾ।
ਮੈਂ ਨਹੀਂ ਹਿਲਾਇਆ ਗਾਇਸ। ਤੇ ਚੱਲੋ ਮੰਮੀ ਨਹਾਣਾ ਕਦੋਂ ਆਉਣਾ?
ਨਾ ਲਾ, ਮੈਨੂੰ ਲੱਗਦਾ ਅੱਜ ਨਹਾ ਹੀ ਨਹੀਂ ਆਉਣਾ ਗਾ।
ਕਿਉਂ?
ਉਹ ਤਾਂ ਲੱਗੇ ਹੋਏ ਆ, ਮੈਨੂੰ ਤਾਂ ਡਰ ਲੱਗਦਾ ਬਾਥਰੂਮ ਤੇ ਲੱਗੇ ਹੋਏ ਆ।
ਵੀ ਹੋਰ ਬਾਥਰੂਮ ਚ ਮੋਰੜਾ ਕਰ ਦੇਣ ਹਨਾ।
ਹੋਰ ਕੀ, ਉਹ ਜਿਹੜਾ ਉਹ ਕੱਢਦੇ ਸੀ ਗਲਾ ਜਾ ਰਸੋਈ ਚ ਕੱਢਿਆ ਵਾ।
ਹੂੰ ਹੂੰ।
ਪੌੜੀਆਂ ਦਾ ਲੈਂਟਰ ਨਹੀਂ ਪਾਉਣਾ।
ਉਹਨਾਂ ਨੂੰ
ਲੈ ਹੁਣ ਫਿਰ ਉੱਤੇ ਕਹਿੰਦੀ ਪੌੜੀਆਂ ਤੇ ਲੈਂਟਰ ਨਹੀਂ ਪਾਉਣਾ, ਉੱਤੇ ਕਿੱਦਾਂ ਜਾਣਾ ਜੇ ਪੌੜੀਆਂ ਤੇ ਲੈਂਟਰ ਪਾਤਾ?
ਪੌੜੀਆਂ ਤੇ ਲੈਂਟਰ।
ਗਾਇਸ, ਉਹ ਦੇਖੋ, ਉਹ ਮੋਰਾ ਕਰਤਾ ਹੀ ਸਾਡੀ ਫਿਰ ਉਹੀ ਝਾਤੀਆਂ ਮਾਰ ਰਹੇ ਹੁਣ ਆਪਾਂ। ਤੇ ਚਲੋ ਦੋਸਤੋ, ਹੁਣ ਆਪਾਂ ਨਹਾਉਂਦੇ ਧੋਂਦੇ ਕਰੀ ਦੇਖਦੇ ਹਾਂ ਕੀ ਬਣਦਾ ਵਾ। ਹਜੇ ਤੱਕ ਗਾਇਸ ਟਾਈਮ ਹੋਇਆ ਗਾਇਸ ਦੋ ਵੱਜ ਗਏ।
ਇੰਨੀ ਨੇ ਇਹ ਆਮ ਮੈਗਮੈਂਟਾਂ ਨਹੀਂ ਗਈਆਂ, ਇਹ ਇਤਨੀ ਨਾ ਲਾਇਆ ਕਰੋ।
ਤਾਂ ਦੋਸਤੋ, ਹੁਣ ਆਪਾਂ ਉੱਤੇ ਆ ਗਏ ਆ। ਗਾਇਸ, ਉੱਤੇ ਦੇਖੋ।
ਸੋ ਗਾਇਸ, ਆ ਦੇਖ ਲਓ ਇੱਧਰ ਆਪਣੇ ਕੀ ਹੋਣ ਲੱਗਿਆ ਇਹ।
ਸਰੀਆ ਬੰਦ
ਸ- ਕੀ ਕਰਦੇ ਆ?
ਸਰੀਆ ਬੰਦ ਗਿਆ।
ਸਰੀਆ ਬੰਨਦੇ ਆ, ਜਾਲ ਪਾਉਂਦੇ ਆ। ਆ ਬੀਮ ਪਾਏ ਆ, ਇੱਕ ਇੱਥੇ ਬੀਮ ਪਾਇਆ ਵਾ। ਕਈ ਵਾਰੀ ਬੰਦਾ ਭੁੱਲ ਹੀ ਜਾਂਦਾ ਵੀ ਕਿੱਥੇ ਬੀਮ ਪਾਇਆ। ਚਲੋ ਵਲੌਗ 'ਚ ਆਪਾਂ ਨੂੰ ਐ ਤਾਂ ਪਤਾ ਰਹੂਗਾ, ਯਾਦ ਹੈ ਵੀ ਕਿੱਥੇ ਕਿੱਥੇ ਪਾਇਆ। ਇੱਧਰ ਆਪਣਾ ਜਿਹੜਾ ਪੁਰਾਣਾ ਬਣਿਆ ਇਹ ਵੀ ਨਵਾਂ ਕਰ ਦੇਣਾ ਸਾਰਾ। ਆਹ ਦੇਖੋ ਗਾਇਸ, ਆਹ ਕੀ ਨਿਕਲਿਆ? ਕਿੱਧਰੋਂ ਨਿਕਲਿਆ ਤੂੰ ਨੰਨੇ?
ਪਾਣੀ ਪਿਲਾਓ।
ਉਹ ਉੱਥੇ ਇੱਕ ਤਾਂ ਬੜਾ ਹਨੇਰਾ ਲੱਗਦਾ ਪੌੜੀਆਂ 'ਚ, ਆਪਾਂ ਨੂੰ ਨਾ ਬੱਲਬ ਲਵਾਉਣਾ ਪੈਣਾ
ਹਾਂ, ਲਵਾਉਣਾ ਪੈਣਾ। ਨਹੀਂ ਨਹੀਂ, ਉਹ ਜਿਹੜਾ ਬਲਬ ਨਾ ਉੱਪਰ ਉੱਥੇ ਸਾਹਮਣੇ ਲਵਾਵਾਂਗੇ ਨਾ, ਉਹਦੇ ਵੀ ਹੁਣ ਚੱਲਣਾ ਹੈ ਫਿਰ ਉਹ ਤਾਂ ਉਹ ਹਿਸਾਬ ਨਾਲ ਲਵਾਵਾਂਗੇ।
ਉੱਥੇ। ਹਾਂ ਹਾਂ, ਠੀਕ ਹੈ,
ਚਲੋ।
ਪਾਣੀ ਪਿਲਾਇਆ ਜਾਂਦਾ।
ਠੀਕ ਹੈ। ਕਿੱਥੇ? ਚਲੋ ਆ ਫੜ ਜੱਗ ਪਾਣੀ ਦਾ, ਭਰ ਕੇ ਧੋ ਕੇ ਮਾੜਾ ਜਿਹਾ ਫਰਿੱਜ ਚ ਲਾ ਦੀ। ਠੀਕ ਹੈ, ਲੈ ਫੜ।
ਜਦੋਂ ਕਹੋਗੇ ਤਾਂ ਉੱਪਰ ਲੈ ਜੀ।
ਉਹ ਦੇਖ ਲਓ ਦੋਸਤੋ, ਮੇਰੀ ਮੰਮੀ ਆ ਬੈਠੀ ਹੈ, ਉਹ ਉੱਤੇ ਬੱਦਲ ਵੀ ਹੈ।
ਹਾਂ ਦੇਖ ਲਓ ਦੋਸਤੋ, ਇੱਧਰ ਮਹਿੰਦੀ ਲਾ ਕੇ ਅਸੀਂ ਦਿਹਾੜੀ ਲਾਉਣ ਲੱਗੇ ਆ।
ਹਾਂ, ਤੁਸੀਂ ਕੀ ਲੈਣਾ? ਬੈਠੇ ਤਾਂ ਹੈਗੇ ਹੋ।
ਦੇਖ ਲਓ ਮੈਂ
ਤਾਂ ਚਲੋ ਦੋਸਤੋ, ਆਪਾਂ ਕੰਮ ਕਰਦੇ ਹਾਂ, ਜਲਦੀ ਭਰਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ।
ਹਾਂਜੀ ਗਾਇਸ, ਲਓ ਜੀ, ਆ ਪੈ ਗਿਆ ਆਪਣੇ ਜਾਲ ਬੰਨਿਆ ਗਿਆ। ਹਾਂਜੀ, ਹੈਲੋ ਗਾਇਸ, ਸਾਰੇ ਜਣੇ ਹੈਲੋ।
ਆ ਤੇ ਮੈਂ ਇੱਥੇ ਆ।
ਇੱਥੇ ਇੱਥੇ ਕੀ ਹੋ ਰਿਹਾ? ਇੱਥੇ ਦੇਖਿਓ, ਸਰੀਆ ਵੈਲਡਿੰਗ ਹੋ ਰਿਹਾ। ਦਿਖਾ ਸਕਦੇ ਆ ਵੈਲਡਿੰਗ ਏਦਾਂ?
ਹਾਂ ਹਾਂ, ਦਿਖਾਓ।
ਕੋਈ ਚੱਕਰ ਤਾਂ ਨਹੀਂ?
ਹਾਂ, ਇਹ ਅੱਖਾਂ 'ਚ ਪੈਂਦੀ ਹੈ ਲਾਈਟ।
ਨਹੀਂ, ਮੈਂ ਆਖਿਆ ਕਾਪੀਰਾਈਟ ਨਾ ਮਾਰ ਦੇਣ ਵੈਲਡਿੰਗ ਦਾ।
ਨਹੀਂ ਨਹੀਂ,
ਬਸ।
ਹੁਣ ਕਹਿੰਦਾ ਘਰ ਤੋਂ ਨਿਕਲਿਆ।
ਠੀਕ ਮੈਨੂੰ ਨਾ ਆਪਾਂ ਮੈਂ ਕਿੰਨੇ ਇੰਚ ਦਾ
ਨਹੀਂ ਨਹੀਂ, ਅੱਗ ਹੈ ਨਾ।
ਅੱਗੇ ਨਾ ਪਾ ਇਹ ਵੀ ਹੁੰਦਾ,
ਨਾ।
ਹਾਂ,
ਚੁੱਲ੍ਹਾ ਵੀ ਨਹੀਂ ਦਿਖਾ ਸਕਦੇ। ਬੰਦ ਹੋ ਗਿਆ ਬਾਈ ਨੇ। ਚੱਲ ਜਾ ਜਾ ਜਾ।
ਚੁੱਲ੍ਹਾ ਤਾਂ ਦਿਖਾ ਸਕਦੇ ਆ। ਐਮ ਸੀ ਗਿਰ ਜਾਂਦਾ ਬਾਰੀ ਬਾਰੀ।
ਉਹ ਪਤਾ ਚੱਕਰ ਕੀ ਆ, ਉਹ ਤਾਰ ਹਲਕੀ ਹੋਣੀ ਆ, ਇਹ ਨਾਲ ਦੀ ਤਾਰ ਨਹੀਂ ਹੈਗੀ ਨਾ ਏਦਾਂ ਦੀ।
ਹਾਂ, ਕਿਹੜੀ ਤਾਰ ਹਲਕੀ ਆ?
ਇਹਦੇ ਉੱਪਰ ਵੀ ਲੈਂਟਰ ਪਾਣਾ ਜੀ
ਹੂੰ ਹੂੰ
ਉੱਪਰਲੇ ਪਾਸੇ, ਉਹਦੇ ਬਰਾਬਰ ਕਰ ਦੇਣਾ, ਉਹ ਵੀ ਸਰੀਏ ਫਿਰ ਤੋੜਨੇ ਪੈਣੇ।
ਹੂੰ
ਹਾਂ, ਉਹ ਫਿਰ ਸਾਰੇ
ਹਾਂ, ਉਹ ਸਰੀਏ ਭੰਨ ਕੇ ਉਹਨਾਂ ਨਾਲ ਅਟੈਚ ਕਰਾਂਗੇ।
ਠੀਕ ਹੈ, ਠੀਕ ਹੈ।
ਹਾਂ, ਠੀਕ।
ਨਹੀਂ ਨਹੀਂ, ਉਹ ਸਾਰੇ ਇਕੱਠੇ ਕਰਾਂਗੇ ਨਾ ਉਹ ਤਾਂ। ਨਹੀਂ ਨਹੀਂ, ਠੀਕ ਹੋ, ਚਲੋ ਵਧੀਆ ਹੋ ਜੂਗਾ, ਇੱਕੋ ਜਿਹਾ ਹੋ ਜੂ ਲੈਵਲ ਸਾਰਾ। ਸਾਰਾ ਲੈਵਲ ਇੱਕੋ ਜਿਹਾ ਠੀਕ ਹੈ।
ਹੂੰ
ਮੈਨੂੰ ਦਿੰਦਾ ਹੀ ਨਹੀਂ।
ਆ ਨਾ ਖਰਾਬ ਬਹੁਤ ਹੁੰਦਾ ਵਾ, ਦੇਖੋ ਕਿੰਨਾ ਬਾਹਰੋਂ ਸਾਰਾ ਰੰਗ ਰੁੰਗਾ ਏ।
ਹਾਂਜੀ, ਹੁਣ ਛੇੜਾ ਛੇੜਿਆ ਸਾਰਾ ਉਹਨੇ।
ਹੁਣ ਛੇੜਾ ਛੇੜਿਆ, ਹੁਣ ਸਾਰਾ ਬਣਾ ਕੇ ਛੱਡਾਂਗੇ ਕੇਰਾਂ। ਛੇ ਮਹੀਨੇ ਲੱਗ ਜਾਣੇ ਇਹਨੂੰ ਤਾਂ ਸੁਰਖੀ ਬਿੰਦੀ ਲਾਉਣ ਨੂੰ, ਹਨਾ ਰੀਤ? ਹੂੰ ਹੁਣ ਆਪਾਂ ਇੱਥੇ ਤੱਕ ਆਏ, ਬਾਹਰ ਤੱਕ ਦੇਖ ਸਕਦੇ ਆ। ਉਹਦੇ ਆਪਣੀ ਗਲੀ ਦਿੰਦੀ ਓਏ। ਹਾਂਜੀ, ਥੱਲੇ।
ਇਹ ਕਰਕੇ ਫਿਰ ਤੋਂ ਉਹ ਫੇਰ ਤਾਂ ਗਿਰ ਗਿਆ ਓਏ। ਇਹ ਸਾਰੇ ਕਰਨੇ ਇੱਧਰ ਨੂੰ? ਉਹ ਨਹੀਂ, ਇਸ ਤੱਕ ਨਹੀਂ ਕਰਨਾ ਜੀ। ਅੱਛਾ, ਇੱਧਰ ਨੀਚੇ ਨੇ, ਉਧਰ ਤੇ ਕੋਈ ਗੱਲ ਨਹੀਂ, ਉਹ ਤੇ ਹੈਗਾ ਦੀਵਾਰ ਤੇ। ਓਕੇ।
ਜਦੋਂ ਚਲੋ ਜਦੋਂ ਇਹਦੇ ਉੱਪਰ ਬਣ ਗਿਆ ਨਾ, ਫਿਰ ਤਾਂ ਆਪਾਂ ਨੂੰ ਪੂਰਾ ਉਹ ਬਾਹਰ ਦੂਰ ਦੂਰ ਤੱਕ ਦੇ ਸਕਦਾ।
ਮੈਨੂੰ ਤਾਂ ਇੱਥੇ ਨਹੀਂ ਹੁੰਦਾ ਪਿਆ।
ਤੈਨੂੰ ਤਾਂ ਉਹੀ ਦਿਸੀ ਜਾਂਦਾ ਵਾ।
ਇਹ ਗਿਰ ਗਿਆ।
ਦੋ ਕੁ ਮਿੰਟ ਰੋਕ ਲਓ, ਮੈਂ ਤਾਂ ਕਹਿੰਨੀ ਆ।
ਬਸ ਦੋ ਦੋ ਰਹਿ ਗਏ ਸਰੀਏ ਬਸ।
ਉਂਗਲ ਲੱਗੀ।
ਬਸ ਦੋ ਰਹਿ ਗਏ ਵੀਰੇ, ਦੋ ਬਸ।
ਦੋ ਰਹਿ ਗਏ, ਇੱਥੇ ਖੜਾ ਰਹੀਂ।
ਇਹਨਾਂ ਦੇ ਆਪ ਦੇ ਘਰੇ ਵੀ ਮਿਸਤਰੀ ਲੱਗੇ ਹੋਏ ਨੇ, ਦੇਖ ਲਓ, ਆਪਣਾ ਕੰਮ ਛੱਡ ਕੇ ਆਏ ਆ ਤੁਹਾਡਾ ਕੰਮ ਕਰਨ, ਹਨਾ
ਬਸ ਇੱਕ ਹੋਰ, ਇੱਕ ਰਹਿ ਗਿਆ।
ਹਾਂ,
ਚਾਚਾ?
ਹੈ।
ਤੁਹਾਡੇ ਆਪ ਦੇ ਘਰੇ ਵੀ ਮਿਸਤਰੀ ਲੱਗੇ ਹੋਏ ਨਾ।
ਕਹਿੰਦੇ ਅਸੀਂ ਇਹਨਾਂ ਨੂੰ, ਹੋਰ ਕਿਸੇ ਨੂੰ ਕਹਿੰਦੇ ਨਹੀਂ। ਕਹਿੰਦੇ ਅਸੀਂ ਇਹਨਾਂ ਨੂੰ ਬਿਲਡਿੰਗ
ਬਸ ਕਰੋ, ਮੈਂ ਤਾਂ ਕਹਿੰਨੀ ਆ ਉਹ ਨਾ ਹੋ ਜਾਵੇ, ਤਾਰ ਗਰਮ ਹੋ ਗਈ ਤਾਂ।
ਨਹੀਂ ਬਸ ਹੋ ਗਿਆ।
ਬਸ ਬਹੁਤ ਆ ਜੀ, ਓਕੇ ਆ।
ਹੋ ਗਿਆ। ਉਹ ਬਸ ਆ ਜਾ।
ਬਸ ਬਸ ਬਹੁਤ ਆ ਜੀ, ਬਹੁਤ ਆ।
ਬਸ ਵੀਰੇ, ਰਹਿਣ ਦੇ।
ਹੁਣ ਤਾਂ ਤੁਸੀਂ ਕभी ਗਰ ਆਵਾਜ਼ ਆਉਣ ਲੱਗ ਗਈ ਸੀ ਗਰ।
ਅਰੇ ਕੋਲ ਗੜ
ਬਸ ਹਜੇ ਕੋਟ ਉੱਤੇ ਲੱਗਾ। ਬਸ ਬਣਾ ਹੀ ਪੈਣਾ ਹੀਗਾ।
ਭਰਾਵਾ, ਸ਼ੁਭ ਸ਼ੁਭ ਬੋਲੋ।
ਹੋ ਗਿਆ ਕਾਕੂ ਚਾਚਾ।
ਹੋ ਗਿਆ ਤੇ ਵੈਲਡਿੰਗ ਬੋਲੋ, ਵੈਲਡਿੰਗ ਬੋਲੋ,
Welding welding
welding ਬੋਲੋ।
welding ਦੇ।
welding
ਸ਼ੁਕਰ ਆ ਵੈਲਡਿੰਗ ਕਹਤਾ, ਬਿਲਡਿੰਗ ਨਹੀਂ ਕਹਤਾ ਸੀ।
body builder.
ਆਹੋ, ਤੇਰੀ ਬੋਡੀ ਬਿਲਡਰ ਸੀਗੀ।
ਬੋਡੀ ਤੇ ਦਾ ਲੱਗੇਗਾ।
ਜੇ ਆਹ ਹਾਲਾ ਏਡਾ ਘਰ ਬਣਾਉਣਾ ਹੋਵੇ, ਆਹ ਕਿੰਨਾ ਔਖਾ ਦੇਖੇ।
ਉਹ ਮੁੰਡਾ ਵਿਚਾਰਾ ਗਾਇਕ ਸੀ ਨਾ, ਬੜਾ ਘੈਂਟ ਸੀ ਯਾਰ।
ਹਾਂ, ਇੱਕ ਆ ਦੂਜਾ ਬੋਡੀ।
ਹਾਂਜੀ, ਉਹ ਬ- ਮੁੰਡਾ ਬਹੁਤ ਸ਼ਾਨਦਾਰ ਸੀ ਯਾਰ।
ਓਏ ਬਾਈ ਤੇ ਦੇਖਣ ਲੱਗੇ ਮਿਲ ਗਿਆ।
ਹੋਰ
ਕੀ ਹੋ ਗਿਆ?
ਉਹਦੇ ਗਾਣੇ ਬਹੁਤ ਸੋਹਣੇ ਸੀ ਉਹਦੇ।
ਉਹ ਤਾਂ ਇਹ ਤਾਂ ਡਾਕਟਰਾਂ ਦੀ ਗੱਲ ਕਰਕੇ ਮਰਿਆ।
ਹਾਂਜੀ ਹਾਂਜੀ, ਨਹੀਂ ਕਹਿੰਦੇ ਮੈਨੂੰ ਐ ਮੇਰੇ ਸੁਣਨ ਚ ਆਇਆ, ਕਹਿੰਦੇ ਮਰਵਾਇਆ ਨੂੰ ਕਿਸੇ ਨੇ।
ਮੱਝ ਦਾ ਵੱਜਿਆ ਉਹ।
ਹਾਂ,
ਜਿਹੜਾ ਵਰਿੰਦਰ ਘੁੰਮਣ ਮਰਿਆ।
ਉਹ ਵਰਿੰਦਰ ਘੁੰਮਣ ਦੀ ਗੱਲ ਕਰਦੇ। ਜੀ ਜੀ।
ਉਹ ਕਿਵੇਂ ਉਹ ਕਿਵੇਂ ਮਰਿਆ?
ਉਹ ਤਾਂ ਬੋਡੀ ਬਿਲਡਰ ਸੀਗਾ ਤੇਰੇ ਵਰਗਾ ਮਨਵੀਰ।
ਹੁਣ ਤਾਂ ਠੀਕ ਠਾਕ ਸੀ ਬੰਦਾ, ਜਦੋਂ ਹਸਪੀਟਲ ਗਿਆ ਬਿਲਕੁਲ ਠੀਕ ਠਾਕ।
ਪਰ ਤੈਨੂੰ ਪਤਾ ਉਹ ਬੰਦੇ ਦੀਆਂ ਤਾਂ ਟੈਂਕੀਆਂ ਬਣਦੀਆਂ ਸੀਗੀਆਂ ਅੰਮ੍ਰਿਤਸਰ ਏਰੀਏ 'ਚ।
ਟੈਂਕੀ ਆ।
ਅੱਛਾ ਜੀ।
ਹਾਂ,
ਜਦੋਂ ਹਸਪੀਟਲ ਗਿਆ ਨਾ,
ਹਾਂਜੀ।
ਉਹਦੇ ਡੌਲਿਆਂ 'ਚ ਲੋਕ ਪਾਣੀ ਪੀਂਦੇ ਸੀ।
ਉਹ ਜਿਹੜੀ ਕਿਹੜੀ ਐਮ ਆਈ ਮਸ਼ੀਨ ਜਿਹੜੀ ਉਹ ਵਿੱਚ ਜਾਂਦੇ ਆ, ਉਹਨੇ ਲਾਈਵ ਹੋ ਕੇ ਦੱਸਿਆ ਵੀ ਹੁਣ ਕਹਿੰਦਾ ਮੈਂ ਟ੍ਰੀਟਮੈਂਟ ਹੋਣ ਲੱਗਾ ਮੇਰਾ, ਆਪ ਸਹੀ ਸੀਗਾ ਬਿਲਕੁਲ।
ਹੂੰ ਉਹਨੂੰ ਆਪਣੇ ਆਪ ਤੋਂ ਹੀ ਨਹੀਂ ਝੱਲਿਆ ਗਿਆ ਨਾ।
ਵੈਜੀਟੇਰੀਅਨ।
ਚਲੋ ਗਾਇਜ਼, ਆ ਹੋ ਗਿਆ ਆਪਣੇ ਬਸ, ਸਵੇਰੇ ਹੁਣ ਲੈਂਟਰ ਪਊਗਾ। ਅੱਜ ਦਾ ਵਲੌਗ ਆਪਾਂ ਹੁਣ ਬਸ ਕਰਦੇ ਆਂ ਐਂਡ।
ਮੁੰਡਾ ਪਿਛਲਾ ਘਟਿਆ ਫਿਰ ਮੈਂ।
ਮਨਿੰਦਰ, ਵਲੌਗ the and ਕਰ।
ਤਾਂ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ।
ਸਪੋਰਟ ਕਰ ਦਿਓ ਗਾਇਜ਼, ਸਪੋਰਟ।
ਹਾਂ, ਨਹੀਂ ਫਿਰ
ਇਹਦੇ ਉੱਤੇ ਇੱਕ ਕੋਠਾ ਹੋਰ ਪਾਉਣਾ ਵਾ ਆਪਾਂ।
ਨਹੀਂ ਫਿਰ ਮੈਂ ਵੀਰੇ ਨਹੀਂ ਲੱਗੂ।
ਨਹੀਂ ਫਿਰ ਮਨਿੰਦਰ ਨੂੰ ਆ ਵੀਰੇ ਨਾਲ ਦਿਹਾੜੀ ਲਾਉਣਾ ਸੀ ਸਰੀਆ ਬੰਨਣ।
ਚਲੋ ਕੋਈ ਨਹੀਂ, ਸਰੀਆ ਵੀ ਬੰਨ ਲਾਂਗੇ ਲੋੜ ਪਈ ਤਾਂ।
ਤੇ ਵੀਰੇ ਨੇ ਕਿੱਥੇ
ਆ ਨੰਨੇ ਕੀ ਹੈ, ਤਾਰ ਪਾ ਕੇ ਬਸ ਐ ਮਰੋੜੀ ਜੀ ਦੇਣੀ ਐ, ਕਿੱਡਾ ਕੁ ਔਖਾ ਕੰਮ ਹੈ।
ਦੇਖ ਦੇਖੋ ਜਰਾ, ਪੈਰਾਂ ਪਰ ਬੈਠ ਕੇ ਦੇਖੋ ਜਰਾ।
ਆਏ ਹਾਏ, ਇਹਨੂੰ ਤਾਂ ਕਹੀਏ ਵੀ ਸੌਖਾ ਹੀ ਹੁੰਦਾ ਵਾ ਕੰਮ, ਤਾਂ ਕੋਈ ਵੀ ਔਖਾ ਨਹੀਂ, ਕਰਨ ਵਾਲਾ ਚਾਹੀਦਾ ਬੰਦਾ ਕਿ ਨਹੀਂ?
ਨਹੀਂ ਨਹੀਂ, ਗੱਲ ਸੁਣੋ ਆਂਟੀ। ਆਂਟੀ, ਚਲੋ ਹੁਣ ਤਾਂ ਸ਼ਾਮ ਆ, ਜਦੋਂ ਧੁੱਪੇ ਬਹਿ ਕੇ ਕਰਨਾ ਪਊਗਾ ਫਿਰ।
ਮੈਂ ਕਿਹਾ ਹੁਣ ਰਾਤ ਦੀ ਦਿਹਾੜੀ ਤੇ ਰੱਖ ਲਓ।
ਰਾਤ ਦੀ ਦਿਹਾੜੀ ਤੇ ਰੱਖ ਲਓ, ਰਾਤ ਨੂੰ ਤਾਂ ਓਵਰ ਟਾਈਮ ਹੁੰਦਾ ਵਾ, ਨਾਈਟ ਡਿਊਟੀ।
ਐ ਥੋੜਾ ਜਦੋਂ ਬੰਦੇ ਦਾ ਕੰਮ ਹੋਊਗਾ।
Night duty ਆਹੋ।
ਸਵੇਰ ਤੋਂ ਸੱਤ।
ਚਲੋ ਸਵੇਰੇ ਦੇਖਦੇ ਆਂ ਗਾਈਜ਼, ਲੈਂਟਰ ਆਪਣਾ ਸਵੇਰੇ ਪੈ ਜਾਣਾ। ਮਟੀਰੀਅਲ ਸਾਰਾ ਆਇਆ ਪਿਆ ਵਾ, ਉਹ ਉਹਦੇ ਉਹ ਉੱਥੇ ਉਹ ਉੱਥੇ ਪਿਆ ਮਟੀਰੀਅਲ ਸਾਰਾ। ਆ ਗਲੀ 'ਚ ਸਾਰਾ ਸਮਾਨ ਹੀ ਸਮਾਨ ਪਿਆ ਵਾ। ਤੇ ਸਵੇਰੇ ਫਿਰ ਦੇਖਦੇ ਆ
ਸਾਡੇ ਤਾਂ ਕਾਪੀਆਂ ਬਣਾਉਂਦੀ
ਗੱਡੀ ਚਲਾਉਂਦੇ ਆ।
ਕਿੰਨੇ ਕੁ ਵਜੇ ਲੈਂਟਰ ਪੈਂਦਾ ਏ, ਸਵੇਰੇ ਦੱਸਾਂਗੇ ਤੁਹਾਨੂੰ, ਠੀਕ ਹੈ? ਤੇ ਮਿਲਦੇ ਆ ਨੈਕਸਟ ਵਲੌਗ 'ਚ। ਓਕੇ, ਬਾਏ, ਸੀ you. ਅੱਜ ਅਸੀਂ ਨਹਾਤੇ ਨਹੀਂ, ਕੱਲ ਨੂੰ ਨਹਾ ਕੇ ਮਿਲਾਂਗੇ। ਹੈਲੋ, ਅੱਜ ਤੁਹਾਡੇ ਚੋਂ ਕੋਈ ਨਹਾਤਾ ਨਹੀਂ ਨਾ ਗਾਈਜ਼? ਕੱਲ ਨੂੰ ਨਹਾ ਕੇ ਮਿਲਾਂਗੇ ਸਾਰੇ।
ਸੱਤ ਫੁੱਟ ਦੀ ਹੈ।
ਇੱਕ ਦੋ ਤਿੰਨ, ਸਾਰੇ ਆਜੋ।
ਇਸ ਤਾਂ ਨਾਤੇ।
ਇੱਕ ਦੋ ਤਿੰਨ।